Poultry king YouTube channel ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਚੂਚਾ ਵੀ ਸੇਲ ਕਰਦੇ ਹਾਂ, ਇੱਕ ਦਿਨ ਤੋਂ ਲੈ ਕੇ 2 ਦਿਨ, 2 ਦਿਨ ਤੋਂ ਲੈ ਕੇ 30 ਦਿਨਾਂ ਤੱਕ, ਇੱਕ ਮਹੀਨੇ ਤੱਕ ਦਾ ਚੂਚਾ ਸੇਲ ਕਰਦੇ ਹਾਂ। ਵੱਡੀਆਂ ਮੁਰਗੀਆਂ ਵੀ ਸੇਲ ਕਰਦੇ ਹਾਂ ਆਪਾਂ, ਆਂਡੇ ਦੇ ਰਹੀਆਂ ਹੁੰਦੀਆਂ ਨੇ ਜਿਹੜੀਆਂ। ਉਸ ਤੋਂ ਬਾਅਦ ਆਪਾਂ ਦੇਸੀ ਮੁਰਗੇ ਤੇ ਬੱਕਰੇ ਦਾ ਅਚਾਰ ਵੀ ਸੇਲ ਕਰਦੇ ਹਾਂ, ਠੀਕ ਹੈ ਜੀ। ਤੇ ਪੋਲਟਰੀ ਦਾ ਸਾਰਾ ਸਮਾਨ ਸਾਡੇ ਕੋਲੋਂ ਮਿਲ ਜਾਂਦਾ ਹੈ ਤੇ ਟ੍ਰੇਨਿੰਗ ਆਪਾਂ ਫ੍ਰੀ ਦੇ ਰਹੇ ਹਾਂ। ਜਿਨ੍ਹਾਂ ਨੇ ਵੀ ਕੰਮ ਸ਼ੁਰੂ ਕਰਨਾ, ਉਹਨਾਂ ਨੂੰ ਫ੍ਰੀ ਟ੍ਰੇਨਿੰਗ ਦਿੱਤੀ ਜਾਊਗੀ। ਬੁਕਿੰਗ ਤੋਂ ਬਾਅਦ ਜਦੋਂ ਉਹ ਲੈ ਕੇ ਜਾਣਗੇ ਚੂਚਾ ਸਾਡੇ ਕੋਲੋਂ, ਤਾਂ ਟ੍ਰੇਨਿੰਗ ਦੇਣੀ ਹੈ ਅਸੀਂ। ਤੇ ਅੱਜ ਗੱਲ ਹੈ ਵੀ ਗਰਮੀ 'ਚ ਆਂਡਾ ਸੇਲ ਹੁੰਦਾ ਜਾਂ ਨਹੀਂ ਹੁੰਦਾ, ਜਾਂ ਰੱਖਣੀਆਂ ਚਾਹੀਦੀਆਂ ਨੇ ਮੁਰਗੀਆਂ ਜਾਂ ਨਹੀਂ, ਉਹਦੇ ਬਾਰੇ ਗੱਲਬਾਤ ਹੈ ਆਪਣੀ, ਉਹ ਤੁਹਾਨੂੰ ਦੱਸਣ ਲੱਗੇ ਹਾਂ। ਆਪਾਂ ਨਾ ਅੱਜ ਤੁਹਾਨੂੰ ਇਹ ਦੱਸਣਾ ਹੈ ਵੀ ਗਰਮੀ ਦੇ ਵਿੱਚ ਮੁਰਗੀਆਂ ਰੱਖਣੀਆਂ ਚਾਹੀਦੀਆਂ ਨੇ ਜਾਂ ਨਹੀਂ। ਤੇ ਕੁਝ ਵੀਰਾਂ ਦੇ ਸਵਾਲ ਹੁੰਦੇ ਨੇ ਵੀ ਅਸੀਂ ਗਰਮੀ ਦੇ ਵਿੱਚ ਮੁਰਗੀ ਰੱਖੀਏ ਜਾਂ ਨਾ ਰੱਖੀਏ, ਠੀਕ ਹੈ ਜੀ। ਇਹ ਤੁਹਾਨੂੰ ਦੱਸਾਂਗੇ ਵੀ ਗਰਮੀ 'ਚ ਆਂਡਾ ਸੇਲ ਹੁੰਦਾ ਜਾਂ ਨਹੀਂ ਹੁੰਦਾ, ਠੀਕ ਹੈ ਨਾ। ਇਸ ਕਰਕੇ ਮੈਂ ਤੁਹਾਨੂੰ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ। ਤੇ ਗਰਮੀ ਦੇ ਵਿੱਚ ਦੇਖੋ ਜੀ, ਗੱਲ ਇਹ ਹੈ ਵੀ ਆਂਡਾ ਸੇਲ ਤਾਂ ਹੁੰਦਾ ਹੈ, ਪਰ ਕੁਛ ਤੁਹਾਨੂੰ ਥੋੜ੍ਹਾ ਜਿਹਾ ਮਿਹਨਤ ਵੀ ਕਰਨੀ ਪਊਗੀ। ਜਦੋਂ ਤੁਸੀਂ ਚੂਚਾ ਪਾਲਦੇ ਹੋ, ਠੀਕ ਹੈ ਨਾ, ਤਾਂ ਉਹਦੇ 'ਤੇ ਖਰਚਾ ਵੀ ਹੋਇਆ ਹੁੰਦਾ, ਆਪਾਂ ਦੇਖਦੇ ਹਾਂ। ਤੇ ਇਸ ਕਰਕੇ ਆਪਣੇ ਮਨ 'ਚ ਹੁੰਦਾ ਵੀ ਆਪਾਂ ਗਰਮੀ ਦੇ ਵਿੱਚ ਇਹਨਾਂ ਨੂੰ ਨਾ ਵੇਚੀਏ ਜਦੋਂ ਮੁਰਗੀਆਂ ਵੱਡੀਆਂ ਹੋ ਜਾਂਦੀਆਂ ਨੇ। ਚਲੋ ਆਪਣਾ ਤਾਂ ਕੰਮ ਇਹ ਹੈ ਵੀ ਆਂਡੇ ਸੇਲ ਵੀ ਕਰਦੇ ਹਾਂ ਤੇ ਨਾਲ ਵੱਡੀ ਮੁਰਗੀ ਆਂਡੇ ਵਾਲੀ ਵੀ ਸੇਲ ਕਰਦੇ ਹਾਂ ਆਪਾਂ, ਹੈ ਨਾ, ਕਿਉਂਕਿ ਆਪਾਂ ਅਲੱਗ ਅਲੱਗ ਸਾਈਟਾਂ 'ਤੇ ਮੁਰਗੀ ਤਿਆਰ ਵੀ ਕਰਾਉਂਦੇ ਹਾਂ, ਜਾਂ ਜਿਹੜੇ ਆਪਣੇ ਆਪਾਂ ਨੇ ਜਿਨ੍ਹਾਂ ਤੋਂ ਚੂਚਾ ਖਰੀਦਿਆ ਹੁੰਦਾ ਉਹ ਵੀ ਕੁਛ ਵੀਰ, ਕੋਈ ਕਿਸੇ ਨੂੰ ਕੋਈ ਰੁਝੇਵਾਂ ਹੁੰਦਾ ਜਾਂ ਕਿਸੇ ਨੇ ਬਾਹਰ ਜਾਣਾ ਹੁੰਦਾ ਜਾਂ ਕਿਸੇ ਕੋਲ ਜ਼ਿਆਦਾ ਬਰਡ ਹੁੰਦੇ ਨੇ। ਹਾਲਾਂਕਿ ਮੈਂ ਇਹ ਕਹਿੰਦਾ ਰਹਿੰਦਾ ਵੀ ਤੁਸੀਂ ਥੋੜ੍ਹੇ ਤੋਂ ਹੀ ਸ਼ੁਰੂ ਕਰੋ, ਪਰ ਕਈ ਸੱਜਣ ਫੇਰ ਵੀ ਜ਼ਿਆਦਾ ਵੱਡੇ ਪੱਧਰ 'ਤੇ ਕਰ ਲੈਂਦੇ ਨੇ, ਉਹ ਵੀ ਮੁਰਗੀ ਬਾਅਦ ਦੇ ਵਿੱਚ ਸੇਲ ਕਰਦੇ ਨੇ। ਤੇ ਆਪਾਂ ਮੁਰਗੀ ਵੀ ਸੇਲ ਕਰਦੇ ਹਾਂ, ਚੂਚਾ ਵੀ ਸੇਲ ਕਰਦੇ ਹਾਂ, ਅੰਡੇ ਵੀ ਸੇਲ ਕਰਦੇ ਹਾਂ ਤੇ ਦੇਸੀ ਮੁਰਗੇ ਤੇ ਦੇਸੀ ਬੱਕਰੇ ਦਾ ਅਚਾਰ ਵੀ ਸੇਲ ਕਰਦੇ ਹਾਂ। ਤੇ ਪਰ ਜਿਹੜੇ ਵੀਰ ਇਕੱਲਾ ਅੰਡਾ ਹੀ ਸੇਲ ਕਰਦੇ ਨੇ, ਉਹਨਾਂ ਲਈ ਇਹ ਵੀਡੀਓ ਹੈਗੀ ਹੈ। ਜਦੋਂ ਤੁਸੀਂ ਚੂਚਾ ਪਾਲਦੇ ਹੋ, ਪਹਿਲਾਂ ਤਾਂ ਚੂਚਾ ਹੀ ਪਾਲਣਾ ਜ਼ਰੂਰੀ ਹੈ, ਠੀਕ ਹੈ ਜੀ। ਤੇ ਉਹਨੂੰ ਵਧੀਆ ਤਰੀਕੇ ਨਾਲ ਪਾਲੋ ਤੇ ਚੂਚਾ ਪਾਲ ਕੇ ਉਹਨੂੰ ਵੱਡਾ ਹੋ ਕੇ ਆਂਡਿਆਂ ਦਾ ਜਦੋਂ ਤੁਹਾਡਾ ਸੀਜ਼ਨ ਲੱਗ ਜਾਂਦਾ, ਗਰਮੀ ਸ਼ੁਰੂ ਹੋ ਜਾਂਦੀ ਹੈ, ਮੰਨ ਕੇ ਚੱਲੋ ਫਰਵਰੀ ਦੇ ਐਂਡ 'ਚ ਜਾ ਕੇ ਮੁਰਗੀ ਜਾਂ ਤਾਂ ਵੇਚ ਦਿਓ ਜੀ ਤੁਸੀਂ, ਠੀਕ ਹੈ। ਫਰਵਰੀ ਦੇ ਐਂਡ 'ਚ, ਮਾਰਚ ਦੇ ਪਹਿਲੇ ਹਫਤੇ ਤੁਸੀਂ ਮੁਰਗੀ ਸੇਲ ਕਰੋ। ਜੇ ਮੁਰਗੀ ਨਹੀਂ ਸੇਲ ਹੁੰਦੀ, ਫਿਰ ਤੁਸੀਂ ਇਹ ਦੇਖੋ ਵੀ ਤੁਹਾਡੇ ਆਂਡੇ ਦੀ ਕਿੰਨੀ ਲਾਗਤ ਹੈਗੀ ਸੀ ਸਰਦੀ ਦੇ ਵਿੱਚ, ਠੀਕ ਹੈ ਨਾ। ਫਿਰ ਤੁਹਾਡੀ ਉਸ ਤੋਂ ਅੱਧੀ ਲਾਗਤ ਗਰਮੀ ਦੇ ਵਿੱਚ ਆਂਡੇ ਦੀ ਹੋਊਗੀ। ਇਹ ਨਹੀਂ ਹੈਗਾ ਵੀ ਗਰਮੀ 'ਚ ਲੋਕ ਆਂਡਾ ਨਹੀਂ ਖਾਂਦੇ, ਗਰਮੀ ਦੇ ਵਿੱਚ ਵੀ ਆਂਡਾ ਖਾਧਾ ਜਾਂਦਾ। ਪਰ ਮੈਂ ਨਾਲ ਦੀ ਨਾਲ ਇੱਥੇ ਇਹ ਵੀ ਦੱਸਣਾ ਚਾਹੂੰਗਾ ਸਾਡੇ ਪੰਜਾਬੀ ਵੀਰਾਂ ਨੂੰ, ਠੀਕ ਹੈ, ਜਾਂ ਸਾਡੇ ਸਾਰੇ ਜਿੱਥੇ ਜਿੱਥੇ ਵੀ ਇਹ ਵੀਡੀਓ ਤੁਸੀਂ ਦੇਖ ਰਹੇ ਹੋ, ਲਹਿੰਦੇ ਚੜ੍ਹਦੇ ਪੰਜਾਬ ਵਾਲੇ ਵੀਰ ਵੀ, ਉਹਨਾਂ ਦਾ ਵੀ ਧੰਨਵਾਦ ਹੈ, ਸਾਰੇ ਵੀਡੀਓ ਦੇਖਦੇ ਹੋ। ਪਾਕਿਸਤਾਨ ਵਾਲਾ ਪੰਜਾਬ ਜਿਹੜਾ ਆਪਾਂ ਲਹਿੰਦਾ ਪੰਜਾਬ ਕਹਿ ਦਿੰਦੇ ਹਾਂ। ਅਤੇ ਇਹਦੇ 'ਚ ਕੀ ਹੈ ਜੀ, ਆਂਡਾ ਗਰਮੀ ਦੇ ਵਿੱਚ ਖਾਣ ਕੋਈ ਦਿੱਕਤ ਨਹੀਂ ਆਉਂਦੀ। ਜੇ ਤੁਸੀਂ ਦੋ ਜਾਂ ਤਿੰਨ ਆਂਡੇ ਡੇਲੀ ਵੀ ਖਾਂਦੇ ਹੋ ਨਾ, ਤਾਂ ਇਹ ਕੋਈ ਗਰਮ ਗਰਮ ਨਹੀਂ ਹੁੰਦੇ, ਕੋਈ ਤੁਹਾਨੂੰ ਦਿੱਕਤ ਨਹੀਂ ਆਊਗੀ ਜੀ। ਠੀਕ ਹੈ, ਕਈ ਵੀਰਾਂ ਦੇ ਮਨਾਂ ਦੇ ਵਿੱਚ ਇਹ ਹੁੰਦਾ ਵੀ ਇਹ ਕਿਤੇ ਆਂਡੇ ਗਰਮ ਹੁੰਦੇ ਨੇ, ਠੀਕ ਹੈ ਨਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਆਪਾਂ ਨੂੰ ਗਰਮੀ ਦੇ ਵਿੱਚ ਮੈਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਵੀ ਜੇ ਤੁਹਾਡੇ ਕੋਲੇ ਸਰਦੀ ਦੇ ਵਿੱਚ ਤੁਸੀਂ 100 ਆਂਡਾ ਵੇਚ ਰਹੇ ਹੋ ਜਾਂ 500 ਆਂਡਾ ਵੇਚ ਰਹੇ ਹੋ ਜਾਂ ਜਿੰਨਾ ਵੀ ਆਂਡਾ ਵੇਚ ਰਹੇ ਹੋ, ਗਰਮੀ 'ਚ ਉਸ ਤੋਂ ਅੱਧਾ ਲਾਗਤ ਜ਼ਰੂਰ ਹੋਊਗੀ। ਜਿਹੜੇ ਤੁਹਾਡੇ ਕਸਟਮਰ ਸਰਦੀ 'ਚ ਆਂਡਾ ਖਾਂਦੇ ਨੇ, ਗਰਮੀ 'ਚ ਵੀ ਖਾਣਗੇ, ਠੀਕ ਹੈ ਨਾ। ਇਸ ਕਰਕੇ ਤੁਸੀਂ ਇਸ ਤਰ੍ਹਾਂ ਕਰੋ ਬਈ ਕੁਛ ਮੁਰਗੀਆਂ ਇਹਦੇ 'ਚੋਂ ਸੇਲ ਕਰ ਦਿਓ। ਜੇ ਨਹੀਂ ਵੀ ਸੇਲ ਕਰਦੀਆਂ ਤਾਂ ਤੁਸੀਂ ਗਰਮੀ ਦੇ ਵਿੱਚ ਘੱਟ ਖੁਰਾਕ ਨਾਲ ਵੀ ਇਹਨਾਂ ਨੂੰ ਤੁਸੀਂ ਪਾਲ ਸਕਦੇ ਹੋ ਸਰਦੀ ਨਾਲੋਂ। ਜੇ ਸਰਦੀ 'ਚ ਇਹ 130 ਗ੍ਰਾਮ ਖੁਰਾਕ ਖਾਂਦੀਆਂ ਨੇ ਮੁਰਗੀਆਂ, ਤਾਂ ਗਰਮੀ 'ਚ 100 ਗ੍ਰਾਮ ਖੁਰਾਕ, ਅਤੇ ਉਹ ਵੀ ਮਤਲਬ ਤੁਸੀਂ ਸਸਤੀ ਖੁਰਾਕ ਨਾਲ ਪਾਲ ਸਕਦੇ ਹੋ ਇਹਨਾਂ ਨੂੰ। ਆਂਡਾ ਇਹਨਾਂ ਨੇ ਦੇ ਹੀ ਜਾਣਾ ਗਰਮੀ 'ਚ, ਜਿਵੇਂ ਚੌਲਾਂ ਦਾ ਟੋਟਾ ਹੋ ਗਿਆ ਜਾਂ ਕੋਈ ਹੋਰ ਨਾਲ ਇਹਦੇ ਸਸਤਾ ਅਨਾਜ ਤੁਸੀਂ ਲੈ ਲਓ, ਹਰਾ ਚਾਰਾ ਪਾ ਦਿਓ, ਤਾਂ ਗਰਮੀ ਦੇ ਵਿੱਚ ਇਹ ਆਂਡਾ ਫਿਰ ਵੀ ਦੇਈ ਜਾਣਗੀਆਂ ਜੀ ਸਸਤੇ ਅਨਾਜ ਨਾਲ। ਜਿਵੇਂ ਝੋਨੇ ਦਾ ਟੋਟਾ ਹੁੰਦਾ, ਕਣਕ ਦਾ ਟੋਟਾ ਹੁੰਦਾ, ਝਾਰ ਝੂਰ, ਉਹਦੇ ਨਾਲ ਵੀ ਆਂਡਾ ਦੇਈ ਜਾਣਾ ਗਰਮੀ 'ਚ ਤਾਂ ਇਹਨਾਂ ਨੇ। ਇਸ ਕਰਕੇ ਤੁਸੀਂ ਆਂਡਾ ਥੋੜ੍ਹਾ ਜਿਹਾ ਸਸਤੇ ਰੇਟ 'ਤੇ ਕਰ ਦਿਓ। ਜੇ ਗਰਮੀ 'ਚ ਤੁਸੀਂ 15 ਰੁਪਏ ਵੇਚ ਰਹੇ ਹੋ ਤਾਂ, ਸੌਰੀ, ਜੇ ਸਰਦੀ 'ਚ ਤੁਸੀਂ 15 ਵੇਚਦੇ ਹੋ ਨਾ, 15 ਰੁਪਏ, ਤਾਂ ਗਰਮੀ 'ਚ ਤੁਸੀਂ 10 ਰੁਪਏ ਕਰ ਦਿਓ ਇਹਨੂੰ, ਠੀਕ ਹੈ ਜੀ, ਤਾਂ ਵੀ ਤੁਹਾਡਾ ਸੇਲ ਹੋਈ ਜਾਊਗਾ। ਅਤੇ ਇਹ ਲਾਗਤ ਹੁੰਦੀ ਹੈ, ਥੋੜ੍ਹੀ ਲਾਗਤ ਹੁੰਦੀ ਹੈ, ਜੇ ਤਾਂ ਰੇਟ ਘਟਾ ਦਿਓ, ਵੱਧ ਜੂਗੀ ਲਾਗਤ। ਅਤੇ ਇਸ ਤਰ੍ਹਾਂ ਆਪਾਂ ਨੂੰ ਇਹ ਰੱਖ ਲੈਣੀਆਂ ਚਾਹੀਦੀਆਂ ਨੇ ਮੁਰਗੀਆਂ, ਜਿਹੜੇ ਇਸ ਤਰ੍ਹਾਂ ਕਰ ਸਕਦੇ ਹੋ ਉਹ, ਠੀਕ ਹੈ ਨਾ। ਅੰਡਾ ਸੇਲ ਥੋੜ੍ਹੀ ਜਿਹੀ ਮਿਹਨਤ ਤਾਂ ਕਰਨੀ ਪੈਂਦੀ ਹੈ, ਅਤੇ ਇਸ ਕਰਕੇ ਕਿਉਂਕਿ ਵਧੀਆ ਮੁਰਗੀ ਹੁੰਦੀ ਹੈ ਅਤੇ ਅੱਗੇ ਜਾ ਕੇ ਇਹ ਮੁਰਗੀ 2-3 ਸਾਲ ਆਂਡਾ ਦੇਈ ਜਾਂਦੀ ਹੁੰਦੀ ਹੈ, ਕੋਈ ਐਸੀ ਗੱਲ ਨਹੀਂ, ਠੀਕ ਹੈ ਨਾ। ਜਿਵੇਂ ਪਹਿਲੇ ਸਾਲ 100%, 90, 85, ਆਹ ਸੌਰੀ, 90-95% ਆਂਡਾ ਦਿੰਦੀ ਹੈ, ਦੂਜੇ ਸਾਲ ਇਹ ਦੇਊਗੀ 85% ਆਂਡਾ, ਤੀਜੇ ਸਾਲ ਇਹ ਦੇਊਗੀ 70%, 60 ਤੋਂ 70%। ਇਸ ਤਰ੍ਹਾਂ ਆਂਡਾ ਤਾਂ ਮੁਰਗੀ ਦੇਈ ਜਾਂਦੀ ਹੁੰਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਠੀਕ ਹੈ ਜੀ। ਅਤੇ ਬਾਕੀ ਜਿਨ੍ਹਾਂ ਨੇ ਚੂਚੇ ਲੈਣੇ ਨੇ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਬੁਕਿੰਗ ਕਰਾ ਸਕਦੇ ਹੋ। ਏ ਗ੍ਰੇਡ ਬਰੀਡ ਦੇਵਾਂਗੇ, ਵਧੀਆ ਚੂਚਾ ਹੋਊਗਾ, ਹੈਲਦੀ ਅਤੇ ਤੰਦਰੁਸਤ ਤੁਹਾਨੂੰ ਮਿਲੂਗਾ ਬਰਡ, ਹਰ ਇੱਕ ਨਸਲ ਮਿਲ ਜੂਗੀ ਜੀ।